ਨੂੰ ਅਲਟਰੇਸ਼ਨ ਕਰਨੀ ਆ। ਤੇ ਸ਼ਰਟ ਦੇਖੋ, ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਹ ਵਾਲੀ ਜੋ ਚੀਜ਼ ਆ, ਮੋਢੇ ਦੀ ਆਪਾਂ ਗਲਾਈ ਪਾਉਣੇ ਆ, ਇਹ ਬਹੁਤ ਜ਼ਿਆਦਾ ਡੂੰਘੀ ਪਾਈ ਹੋਈ ਆ ਤੇ ਆਹ ਚੀਜ਼ ਵੀ ਇੱਥੋਂ ਥੋੜ੍ਹੀ ਜਿਹੀ ਪਲੇਟਾਂ ਦੇ ਵਿੱਚ ਕਟਿੰਗ ਹੋ ਗਈ ਹੋਣੀ ਆ। ਤੇ ਇਹਨੂੰ ਆਪਾਂ ਨੇ ਸੂਟ ਨੂੰ ਜੀ ਅਲਟਰੇਸ਼ਨ ਕਰਨਾ, ਮਤਲਬ ਕਹਿਣ ਦਾ ਕਿ ਆਪਾਂ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਦੀ ਜੋ ਫਿਨਿਸ਼ਿੰਗ ਆ ਉਹ ਕਰਨੀ ਆ। ਦੇਖੋ ਜੀ, ਕਿੰਨੀ ਜ਼ਿਆਦਾ ਇਸ ਦੀ ਜੋ ਇੱਥੇ ਆਪਣੀ ਕਾਟ ਆ, ਜਿਹੜਾ ਗੈਪ ਪਾਉਣੇ ਆ ਆਪਾਂ, ਬਹੁਤ ਜ਼ਿਆਦਾ ਡੂੰਘੀ ਪਾਈ ਹੋਈ ਆ। ਤੇ ਸਾਰੇ ਸੂਟ ਦੀ ਤੁਹਾਨੂੰ ਦਿਖਾਉਣੇ ਆ ਵੀਡੀਓ। ਤੇ ਸੂਟ ਜੀ ਆਪਾਂ ਨੇ ਇਦਾਂ ਹੀ ਸਿੱਧਾ ਰੱਖਿਆ ਹੋਇਆ। ਤੇ ਹੁਣ ਆਪਾਂ ਇਸ ਦੇ ਜੋ ਇਸ ਨੂੰ ਠੀਕ ਕਰਨਾ ਵਾ, ਉਹ ਆਪਾਂ ਕਿਸ ਤਰੀਕੇ ਨਾਲ ਕਰਾਂਗੇ। ਦੇਖੋ ਕਿ ਆਪਣੇ ਕੋਲ ਸੂਟ ਨਾਲ ਦਾ ਕੱਪੜਾ ਹੈਗਾ ਸੀਗਾ ਕਸਟਮਰ ਕੋਲ, ਤੇ ਹੁਣ ਆਪਾਂ ਇਸ ਚੀਜ਼ ਦੇ ਨਾਲ ਇੱਥੇ ਇਸ ਨੂੰ ਜੋੜ, ਦੇਖੋ ਆਹ ਚੀਜ਼ ਦਾ ਆਪਾਂ ਇਸ ਦੇ ਨਾਲ ਜੋੜ ਲਗਾਵਾਂਗੇ। ਜਿੰਨੀ ਕਿ ਆਪਾਂ ਨੂੰ ਇੱਥੇ ਤੀਰੇ ਦੀ ਕਾਟ ਆਪਾਂ ਨੂੰ ਸਹੀ ਚਾਹੀਦੀ ਆ, ਤੇ ਉਸ ਦੇ ਹਿਸਾਬ ਨਾਲ ਆਪਾਂ ਜੋ ਇਸ ਦਾ ਇੱਥੇ ਜੋੜ ਲਗਾਵਾਂਗੇ। ਕਿ ਬਹੁਤ ਇੱਦਾਂ ਦੇ ਸੂਟ ਹੁੰਦੇ ਨੇ ਕਿ ਜੋ ਆਪਾਂ ਮਤਲਬ ਕਈ ਵਾਰ ਕਿਸੇ ਪ੍ਰੋਬਲਮ ਦੇ ਨਾਲ ਆਪਾਂ ਨੇ ਖਰਾਬ ਹੋ ਜਾਂਦੇ ਨੇ, ਜਾਂ ਕਈ ਵਾਰ ਆਪਾਂ ਕਿਸੇ ਤੋਂ ਸਟਿਚ ਕਰਵਾਉਂਦੇ ਆ ਤੇ ਆਪਣੇ ਕੋਲ ਇੱਦਾਂ ਦੇ ਕੱਪੜੇ ਕਾਫੀ ਆਉਂਦੇ ਨੇ ਕਿ ਜੋ ਆਪਣੇ ਕੱਪੜੇ ਮਤਲਬ ਖਰਾਬ ਹੋਏ ਹੁੰਦੇ ਨੇਗੇ। ਇਸ ਕਰਕੇ ਆਪਣਾ ਮਤਲਬ ਮਕਸਦ ਇਹੀ ਹੁੰਦਾ ਕਿ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਰਿਪੇਅਰ ਕਰਕੇ ਚੰਗੇ ਤਰੀਕੇ ਨਾਲ ਕਰ ਦਈਏ। ਤੇ ਆਹ ਦੇਖੋ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਜੋ ਗੈਪ ਹੈ ਬਹੁਤ ਜ਼ਿਆਦਾ ਰੱਖਿਆ ਹੋਇਆ। ਇਹ ਦੇਖੋ ਜੀ, ਆਪਣਾ ਆਪਣੇ ਇਹ ਚੀਜ਼ ਦੇਖੋ ਢਾਈ ਇੰਚ ਤੇ ਆ। ਜੋ ਆਪਾਂ ਨੋਰਮਲ ਮੋਢੇ ਦੇ ਆਪਾਂ ਕਾਟ ਪਾਉਣੇ ਆ, ਉਹ ਆਪਾਂ ਇੰਨੀ ਕੁ ਰੱਖਦੇ ਆ, ਡੇਢ ਇੰਚ। ਬੈਕ ਪੱਲੇ ਨਾਲੋਂ ਆਪਾਂ ਜੋ ਫਰੰਟ ਪੱਲੇ ਦੀ ਕਾਟ ਆ, ਉਹ ਡੇਢ ਇੰਚ ਦਾ ਫਾਸਲਾ ਰੱਖਦੇ। ਦੇਖੋ, ਆਹ ਚੀਜ਼ ਤੇ ਜੋ ਆਪਾਂ ਨੂੰ ਘੱਟੋ ਘੱਟ ਇੱਕ ਇੰਚ ਦਾ ਇਸ ਦੇ ਨਾਲ ਜੋ ਜੋੜ ਲਗਾਉਣਾ ਪਊਗਾ। ਇਸ ਦਾ ਜੋੜ ਲਗਾ ਕੇ ਚੰਗੀ ਤਰ੍ਹਾਂ ਇਸ ਨੂੰ ਫਿਨਿਸ਼ਿੰਗ ਕਰਕੇ ਇਸ ਦੀ ਪੂਰੀ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ, ਕਿਵੇਂ ਆਪਾਂ ਇਸ ਚੀਜ਼ ਨੂੰ ਸੈੱਟ ਕੀਤਾ, ਜੋ ਆਪਣੀ ਮੇਨ ਪ੍ਰੋਬਲਮ ਇਹ ਚੀਜ਼ ਦੇ ਵਿੱਚ ਜ਼ਿਆਦਾ ਵਾ। ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।